ਸਤਿ ਸ੍ਰੀ ਅਕਾਲ ਜੀ। ਲਓ ਜੀ, ਮੰਡੀ ਪਹੁੰਚ ਗਏ, ਚੈੱਕ ਕਰ ਰਹੇ ਆ ਬੰਦਾ। ਆ ਬੱਲੇ ਬਾਈ ਵੀ ਗਲੇ ਆ ਗਿਆ। ਮੈਂ ਤਾਂ ਕਿਹਾ ਕਿਤੇ ਹਰੇ ਪਿੱਛੇ ਹੀ ਆ।
ਆਹ ਕਹਿੰਦੇ ਪਿੱਛੇ ਹੀ ਆ ਪੰਮਾ।
ਲੈ
ਮੈਂ ਤਾਂ ਗੌਰ ਨਹੀਂ ਕਰਿਆ ਉਹਦਾ, ਹੁਣ ਦੇਖਿਆ ਟਰਾਲਾ ਦਾ।
ਹਾਂ
ਹਾਂ, ਮਹਾ ਹਲੇ ਪਹੁੰਚਿਆ ਹੀ ਨਹੀਂ ਹੈਗਾ ਫੋਨ ਕਰਕੇ।
ਨਾ ਮਜ਼ਾ ਆ ਗਿਆ ਤਾਂ ਇਹਨੂੰ ਪੁੱਛਦਾ ਵੀ ਤਾਰ ਨਹੀਂ ਕਿੱਥੇਗਾ।
ਕਿਆ ਕਹਿੰਦੇ ਹੁਣ ਤਾਰ ਨਹੀਂ ਬਣੀ ਇਹ।
ਨਾ ਨਾ ਹਲੇ ਤਾਂ ਦੇਖਦੇ ਆ,
ਲਾ ਦੋ ਪੱਖਾ ਲਿਆਓ ਫਿਰ। ਇਹ ਦੋਏ ਪੱਖੇ ਆ।
ਬਚਾਰੇ ਆ
ਸਬਜ਼ੀ ਮੰਡੀ ਚੱਲਦਾ ਕੰਮ, ਅਸੀਂ ਉੱਥੇ ਜਾਈਏ। ਤੇ ਹੈਗੇ ਆ
ਖੜੇ ਆ, ਕੋਈ ਗੱਲ ਨਹੀਂ, ਬਾ ਠੀਕ ਆ, ਕੁਛ ਨਹੀਂ ਟਾਈਮ ਲੱਗਦਾ
ਉਹ ਪੱਕਾ ਹੀ ਆ ਕੰਮ ਆ,
ਹੁਣ ਤਾਂ ਮਾਲ ਫਰਕ ਪਈ ਜਾਂਦਾ।
ਫਰਕ ਪੈ ਜਾਂਦਾ ਹੁਣ ਤਾਂ ਪੱਕਾ ਜਮਾ
ਹੂੰ ਅੱਗੇ ਵਾਂਗੂ ਰੌਣਕ ਤਾਂ ਨਹੀਂ ਹੈਗੀ ਮੰਡੀ 'ਚ, ਰੌਣਕ ਤਾਂ ਨਹੀਂ ਹੈਗੀ।
ਹੈ। ਰੌਣਕ ਤਾਂ ਪਹਿਲਾਂ ਦੀ ਜਿਹੜਾ ਟਾਈਮ ਹੋਣੀ ਚਾਹੀਦੀ ਸੀ। ਤੇਰੇ ਸਾਹਮਣੇ ਹੀ ਤਾਂ ਉਹ ਕੱਲ ਵੀਹ ਫੁੱਟ ਭਰਿਆ ਵਾ ਉਹਨੇ, ਸੀਸੀ ਲੱਗੀ ਵੀ ਹਾਲਾਤ ਉਹਦੇ ਪੰਤਾਲੀ ਵੀ ਪੰਜਾਹ ਵਜੇ ਦਾ ਗੇਟ ਜਾਣੇ ਵਾਲਾ ਕੰਮ ਹੈ।
ਹਾਂ ਹਾਂ ਅਠੱਤੀ ਅਠੱਤੀ
ਕਿੰਨਾ ਕਹਿੰਦਾ ਇਕੱਤੀ ਕਿ ਬੱਤੀ ਛੱਤੀ ਵਜਦੇ ਨਹੀਂ ਹੈਗਾ ਜਿਹਦੀ ਵਿੱਚ।
ਹਾਂ ਉਹੀ ਕਹਿੰਦਾ ਮੈਂ। ਉਹ ਵੀ ਆਦੋ ਵਾਲੇ ਵੀ ਰੌਣਕ ਨਹੀਂ ਦਿਖਦੀ ਉੱਕਣਾ।
ਆਹੋ ਜੀ, ਆਹ ਪੰਮਾ ਰਸਤੇ ਜਿਵੇਂ ਪੰਜਾਬ ਉਰੇ ਵੀ ਟਰਾਲਾ ਨਿਕਲਿਆ ਤਾਂ ਆ ਮੈਂ ਬਾਹਰ
ਹਾਂ
ਉਰੇ ਵੀ ਰੌਣਕ ਹੁਣ ਘਟਦੀ ਜਾਈ ਜਾਣੀ ਹੁਣ।
ਆ ਪੱਖੇ ਦੀ ਮੌਜ ਆਈ, ਦੂਰ ਮਾਰਦਾ ਨਹੀਂ ਤਾਂ ਪੀਪਿਆਂ ਦਾ ਹਟਾਈ ਜਾਂਦੇ ਤੇ
ਹਾਂ, ਨਫਾ ਨਫਾ ਸਾਧਨ ਆ ਇਹ ਆਈ ਜਾਂਦਾ।
ਇੱਕ ਤੇ ਇੱਕ ਚੀਜ਼ ਆਉਂਦੀ ਆ।
ਮੈਂ ਕਹਿੰਦਾ ਵੀ ਜੇ ਹੌਲੀ ਹੌਲੀ ਤਕਨੀਕ ਇਹੋ ਜਿਹੀ ਨਾ ਵੀ ਖੇਤ ਵਿੱਚ ਉੜ ਕੇ ਆਇਆ ਕਰਨਾ।
ਆਏ ਜਾਣੀ ਕੰਪੈਨ, ਕੰਪੈਨ 'ਚ ਪੱਖੇ ਹੀ ਲਾਉਣੇ ਆ ਵੀ ਐ ਸਾਫ਼ ਕਰਕੇ ਕੱਢੇ ਆ।
ਹਾਂ, ਕਪੈਨੇ ਹੋਣੀ
ਉਹ ਬਾਹਰ ਕਿਤੇ ਇਹ ਕੰਮ ਚੱਲਦਾ ਹੋਣਾ ਜਿਹੜੇ ਹੋਰ ਦੇਸ਼ਾਂ 'ਚ ਹੁੰਦੀ, ਚਾਈਨਾ ਵਿੱਚ, ਜਾਪਾਨ 'ਚ, ਉੱਥੇ ਹੁਣ ਕਿਤੇ ਪੱਖੇ ਥੋੜੋ ਇੱਕਣਾ, ਉਹਨਾਂ ਕੋਲ ਆਪਣੀ ਤਕਨੀਕ ਆ।
ਹਾਂ ਹਾਂ ਆਪਣੀ ਤਕਨੀਕ
ਲਓ ਜੀ ਲਾਤਾ ਪੱਖਾ, ਭਰਨੇ ਦਾ ਹਲੇ ਪਤਾ ਨਹੀਂ। ਰਾਜੇ ਬਾਈ ਦੀ ਵੀ ਕਰਤੀ ਢੇਰੀ ਰੇਡੀ ਆ। ਸਾਡੀਆਂ ਢੇਰੀਆਂ ਰਾਜੇ ਬਾਈ ਬਹੁਤ ਬੜੀਆਂ,
ਢੇਰੀਆਂ ਬਹੁਤ ਬੜੀਆਂ। ਚੱਲ ਅਸੀਂ ਹੁਣ ਪਿੱਛੇ ਜਿਹੜਾ ਬਾਜਦਾ ਦਾ ਮਾਲ ਉਹ ਲਿਆਂਦਾ।
ਇੱਧਰ ਵੀ ਤਾਂ ਬਹੁਤ ਬੜੀ ਢੇਰੀ ਆ ਦੇਖ, ਬਾ ਮੁੱਕ ਚੱਲਿਆ ਉਹਦੇ ਗਾਣੇ ਸ਼ੁਰੂ ਬਾਅਦ ਚ ਹੋਇਆ। ਆ ਪੱਖਾ ਹੀ ਟਾਈਟ ਕਰੀ ਜਾਂਦੇ ਆ
ਉਹ ਇੱਕ ਹੋਰ ਹੈ, ਜਿੰਨਾ ਇੱਧਰ ਲੱਗਦਾ ਉਹ ਇੱਧਰ ਕੱਢੀ ਜਾਂਦੇ ਆ।
ਪਿੱਛੇ ਦਾ ਦੇਖ।
ਤੇ ਮੈਂ ਤੈਨੂੰ ਦੱਸਦਾ ਇਹ ਕਿੰਨੇ ਹੋਣਾ, ਚਾਰ Quintal ਧਾਨ ਹੈ।
ਹਾਂ
ਚਾਰ Quintal ਧਾਨਾਂ ਦਾ ਫੂਸ ਵੇਚਿਆ ਪੰਦਰਾਂ ਸੌ ਦਾ।
ਹਾਂ
ਪਹਿਲਾਂ ਮੈਂ ਅੱਗੇ ਗਿਆ ਬੱਤੀ Quintal, ਉਹਦਾ ਵੇਚਿਆ ਤਾਂ ਮੈਂ ਹਜ਼ਾਰ ਰੁਪਏ ਦਾ। ਫੂਸ ਹੀ ਤਾਂ ਹੈਗਾ, ਪਤਾ ਨਹੀਂ ਉਹਦੇ ਵਿੱਚ ਫੂਸ ਆ। ਹੁਣ ਇਹਨਾਂ ਕੱਢੇ ਪੱਖਾ ਹੀ ਸਾਨੂੰ ਇਹੋ ਜਿਹਾ ਮਿਲ ਗਿਆ ਕਿਤੇ
ਪਹਿਲਾਂ ਦੱਸ ਦਿੰਦਾ ਪੱਖਾ ਹੀ ਗਾਇਬ ਕਰ ਦੇਣਾ ਤਾਂ ਅਸੀਂ,
ਪੱਖਾ। ਹੁਣ ਦੇਖੋ ਉਹਦਾ ਨਵਾਂ ਲੱਗਦਾ ਤਾਂ ਜਦ ਆਇਆ ਮਾਂ ਦਾ ਵਧੀਆ ਪੱਖਾ ਆ ਗਿਆ।
ਆਈ ਨਹੀਂ ਪਤਾ ਯਾਰ।
ਇਹ ਦਬੱਲੇ ਨੂੰ ਨਹੀਂ ਕੱਢਦਾ,
ਇਹ ਪਤਾ ਕੀ ਗੱਲ, ਇਹਨੂੰ ਐ ਵੀ ਡੋਡੀ ਆਉਂਦੀ, ਡੋਡੀ ਤਾਂ ਆਉਣੀ ਆਉਣੀ ਆ, ਇਹ ਪੱਖੇ ਨੂੰ ਟਾਈਟ ਕਰੀ ਜਾਂਦੇ ਆ।
ਇਹ ਪੱਖਾ ਟਾਈਟ ਕਰੀ ਜਾਂਦੇ ਆ। ਬਾਕੀ ਪਤਾ ਕੁਛ ਨਹੀਂ ਹੈਗਾ। ਜੇ ਅਸੀਂ ਕਹਿੰਦੇ ਵੀ ਪੱਖਾ ਟਾਈਟ ਘੱਟ ਕਰੀ ਉੱਤੋਂ, ਜੇ ਡੋਡੀ ਆ ਗਈ ਇਹਨਾਂ ਨੇ ਤੇ ਦੁਬਾਰੇ ਪੱਖਾ ਲਾਤਾ ਫੇਰ ਕੰਮ ਉੱਥੇ ਚਲੀ ਜਾਣਾ।
ਉਹ ਦੇਖ ਲੈ ਖਾਲੀ ਨਹੀਂ ਹੋਣ ਚਾਹੁੰਦਾ।
ਠੀਕ ਹੈ, ਹੁਣ ਯਾਰ ਵਧੀਆ ਤਾਂ ਵਿੱਚ
ਲੈ
ਪੰਜੀ ਭਾਈ ਜੀ ਬਰਾਤਰ ਹੁਣ ਉਹ ਛੱਬੀ ਪਈ ਏ, ਉਹਨੂੰ ਆਇਆ ਲੱਗਦਾ ਵੀ ਪੱਖਾ ਵੀ ਨਾ ਲਾਵੇ ਜੇ, ਐਨੀ ਸਾਫ ਪਈ ਐ, ਚਮਕਦੀ ਐ।
ਉਹ ਛੱਬੀ ਆ, ਉਹ ਦੇਖ ਲਾ ਸਾਫ ਪਈ ਆ।
ਇੱਕ ਹੋਰ ਢੇਰੀ ਦਿਖਾਵਾਂ ਤੈਨੂੰ, ਉੱਥੇ ਦੇਖਿਆ ਉਹਦੇ ਕਹੀ ਜੀ ਢੇਰੀ ਆਈ ਆ ਉੱਥੇ ਫੋਲੀ ਲਿਫਟ ਦਾ ਤਾਰ ਕੇ ਗਿਆ ਬੰਦਾ, ਸਵਾਏ ਆ ਜਮਾਂ ਹੀ ਹਰੀ ਉਹ ਜਮਾਂ ਹੀ, ਉਹਨੂੰ ਖੋਲਣੇ ਨੂੰ ਵੀ ਜੀਅ ਕਰਦਾ ਉਹਦਾ।
ਨਹੀਂ ਉਹ ਛੱਬੀ ਮੇਰੇ ਵਾਲੀ ਬਹੁਤ ਵਧੀਆ ਥੱਲੇ। ਹਾਂ ਅੱਛਾ, ਉਹ ਪਈ ਸਾਹਮਣੇ। ਹੁਣ ਮੇਰੇ ਥੱਲੇ ਛੱਬੀ ਉਹ ਆਹ, ਉਹ ਬਹੁਤ ਵਧੀਆ ਏ। ਚੱਲ ਦੇਖਦੇ ਆ। ਲਓ ਜੀ, ਆਪਣੇ ਵਾਲੇ ਵੀ ਭਰਨ ਹੋਣ ਲੱਗ ਗਈ। ਫੂਸ ਲੱਦ ਕੇ ਆਪਾਂ ਉਹ ਟਰਾਲਾ ਬਾਹਰ ਖੜਾਇਆ ਏ। ਰੋਪੜ ਮੰਡੀ ਦਾ ਫਾਇਦਾ ਵੀ ਜੇ ਮਾਲ ਸੁੱਕਾ ਏ ਤਾਂ ਦੇਖ ਲਓ ਵੀ ਹੁਣ ਟਾਈਮ ਹੋਇਆ ਹਲੇ ਨੌ ਵੱਜ ਕੇ ਪੰਜ ਮਿੰਟ, ਦੋ ਚਾਰ ਘੰਟੇ ਵਿੱਚ ਉਰੇ ਬੰਦਾ ਵਿਹਲਾ ਹੋ ਜਾਂਦਾ ਗੈਲ ਦੀ ਗੈਲ, ਜੇ ਮਾਲ ਸੁੱਕਾ। ਹੁਣ ਜੇ ਮਾਲ ਹੀ ਨਰਮ ਹੋਊਗਾ ਫਿਰ ਤਾਂ ਫੋਲਣ ਵਾਲਾ ਕੰਮ ਆ। ਜਿਕਣਾ ਫੋਲੀ ਵੀ ਆ, ਹੁਣ ਲੱਗੇ ਫੋਲਣ, ਉਧਰ ਫੋਲੀ ਵੀ ਆ ਸਾਰੇ ਪਾਸੇ। ਉਧਰ ਐਸ਼ਾ ਰੱਖਿਆ ਵਾ ਬਾਈਆਂ ਨੇ ਫੋਲਣ ਨੂੰ, ਫਿਰ ਇਹ ਕੰਮ ਆ। ਪਰ ਜੇ ਮਾਲ ਸੁੱਕਾ ਏ ਫਿਰ ਕੋਈ ਚੱਕਰ ਨਹੀਂ, ਫਿਰ ਜਿੱਕਣਾ ਮਰਜ਼ੀ ਲਿਆਓ ਜਦੇ ਭਰ ਜਾਂਦੀ ਆ ਰੋਪੜ ਸਾਰੇ ਆੜਤੀਆਂ ਕੋਲੇ। ਇਹੀ ਫਰਕ ਆ ਬਸ ਰੋਪੜ ਦਾ ਇੱਕ ਅਸੀਂ ਦੇਖਿਆ ਉਰੇ। ਹੁਣ ਤਾਂ ਫੋਲ ਫਲੀਏ ਵਾਲਾ ਕੰਮ ਗਿਆ ਅੱਗੇ, ਜਿੰਦਿਆਂ ਗੱਲ ਫੋਲੇ ਕਰਦੇ ਤੇ ਉਹਤੇ ਬਾਅਦ ਹੁਣ ਇੱਧਰ ਜਿੱਕਣਾ ਜਿੰਦੇ ਗੱਲ ਲੱਗਿਆ ਵਾ। ਹੁਣ ਤਾਂ ਟਰੈਕਟਰ ਆ ਗਿਆ, ਟਰੈਕਟਰ ਕੇ ਦਸ ਮਿੰਟ 'ਚ ਫੋਲ ਕੇ ਬੰਦਾ ਹੋ ਜਾਂਦਾ, ਦਸ ਮਿੰਟ 'ਚ ਇਕੱਠੀ ਕਰ ਦਿੰਦੇ ਆ। ਚੱਲ ਇੰਨੇ 'ਚ ਵਿਹਲੇ ਜਦੋਂ ਭਰ ਹੋ ਚੱਲੀ ਜੀ। ਲਓ ਜੀ, ਕਟਰ ਵਾਲੇ ਨੂੰ ਦੇਖ ਰਿਹਾ, ਹਲੇ ਤੱਕ ਆਇਆ ਨਹੀਂ। ਗੁੱਜਰ ਨੂੰ ਵੀ ਕਿਹਾ ਤਾਂ, ਫੋਰਮੈਨ ਨੂੰ ਵੀ ਕਿਹਾ ਤਾਂ, ਉਹ ਵੀ ਨਹੀਂ ਆਇਆ ਕਟਰ ਮਾਰਨ। ਚਲੋ ਫੇਰ ਜਾ ਕੇ ਆਉਂਦਾ ਉਹਦੇ ਕੋਲ। ਇੱਧਰ ਮੇਰ ਸਿੰਘ ਅੱਜ ਫੇਰ ਵੱਢਣ ਲੱਗੇ ਮੈਨੂੰ ਲੱਗਦੀ, ਗਿੱਲੇ ਖੇਤ ਕਰਕੇ ਚੌਥੀ ਪੰਜਵੀਂ ਵਾਰੀ ਮਸ਼ੀਨ ਆਉਣ ਲੱਗੀ ਆ ਉਰੇ। ਦੇਖਦੇ ਅੱਜ ਵੱਢ ਹੁੰਦੇ ਕਿ ਨਹੀਂ, ਮਸ਼ੀਨ ਆਏ ਤੇ ਪਤਾ ਲੱਗੂ। ਲਓ ਜੀ, ਆਲੀ ਲਾਈਟ ਅੱਜ ਅੱਜ ਮਲਕੀਤ ਬਾਈ ਦਾ ਮਸ਼ੀਨ ਬੀਜ ਹੋ ਗਿਆ ਹੁਣ। ਬਾਕੀ ਗੱਲਾਂ ਦੀਆਂ ਗੱਲਾਂ, ਕਈ ਦਿਨ ਦਾ ਉਹ ਵੀ ਮੇਰੇ ਵਾਂਗੂ ਫਸਿਆ ਵਾ ਤਾ, ਹੁਣ ਉਹਦਾ ਬੀਜ ਹੋ ਗਿਆ, ਹੁਣ ਬਰਸੀਨ ਉਹ ਵੀ ਵਿਹਲਾ। ਇੱਧਰ ਤਾਂ ਹਰਿਆਈ ਚੜਾਤੀ ਡਾਏ ਨੇ ਬਰਸੀਨ ਦੇ ਵਿੱਚ ਜੰਮਿਆ ਆਇਆ ਐਨ ਬਰਸੀਨ। ਬਾਕੀ ਜੀਰੀ ਵਾਲਾ ਕੰਮ ਤਾਂ ਇਸ ਤੋਂ ਇਹੋ ਜਿਹਾ ਹੀ ਰਿਹਾ ਜੀ। ਸਾਢੇ ਉੱਨੀ ਉੱਨੀ Quintal ਸੱਤਰ ਅੱਸੀ ਕਿਲੋ ਦੀ ਐਵਰੇਜ ਬੈਠੀ ਆ, ਵੀਹ ਲਾ ਲਓ ਚਲੋ, ਫੂਸ ਫਾਸ ਘਰਾਂ ਹੈਗਾ ਥੋੜਾ ਜਿਹਾ। ਵੀਹ Quintal ਦਾ ਝਾੜ ਆਇਆ ਇੱਕ ਸੌ ਅਠਾਈ ਦਾ।
ਪੀ ਆਰ ਇੱਕ ਸੌ ਅਠਾਈ ਦਾ। ਚਲੋ ਫੇਰ ਵੀ ਬਹੁਤ ਵਧੀਆ ਰਹੀ। ਮੈਂ ਦੇਖਿਆ ਵੀ ਜਿਹਦੇ ਬੌਨੇ ਰੋਗ ਆ ਗਏ ਤੇ ਉਹਦੇ ਤਾਂ ਦਸ ਬਾਰਾਂ ਪੰਦਰਾਂ ਇੱਥੇ ਤੱਕ ਹੀ ਝਾੜ ਆ ਗਿਆ ਤਾਂ ਫੇਰ ਵੀ ਚਲੋ ਠੀਕ ਆ, ਵੀਹ ਹੋ ਗਈ, ਬਚਾਓ ਰਿਹਾ, ਬਾਕੀ ਦੇ ਨਾਲ ਤਾਂ ਰਲ ਗਏ। ਚਲੋ ਕਿਸੇ ਦਾ ਤੇਈ ਚੌਵੀ ਆ ਗਿਆ, ਸਾਡਾ ਵੀਹ ਆ ਗਿਆ, ਇੰਨੇ 'ਚ ਕੋਈ ਚੱਕਰ ਨਹੀਂ। ਪਰ ਰੱਬ ਦੀ ਕਿਰਪਾ ਕਰੇ ਇਹ ਚੀਜ਼ ਦਾ ਬਚਾਓ ਹੋ ਗਿਆ ਜਿਨ੍ਹਾਂ ਦਾ ਅੱਠ ਦਸੇ ਆਇਆ ਜਾਂ ਪੰਦਰਾਂ ਆਇਆ। ਬਾਕੀ ਚੱਲੀ ਜਾਣਾ ਜੀ ਕੰਮ ਧੰਦੇ ਤਾਂ ਕਦੇ ਵੱਧ, ਪਿਛਲੀ ਵਾਰੀ ਅੰਤੇ ਨਹੀਂ ਤਾਂ ਇੰਨਾ ਝਾੜਤਾ, ਰੱਬ ਦੀ ਕਿਰਪਾ ਗੱਲ ਐਸੋਂ ਘਟੇ ਗਏ ਆ। ਚਲੋ ਗਾਹਾਂ ਵਾਲੀ ਫੇਰ ਆਜੂ ਵੱਧ, ਫੇਰ ਕਸਰ ਬਰਾਬਰ ਹੋ ਜੂ। ਲਓ ਜੀ ਪਹੁੰਚੇ ਗਏ ਆ ਫੋਰਮੈਨ ਸਾਹਿਬ ਕਟਰ ਮਾਰਨ, ਤੇ ਦੇਖਦੇ ਆ ਕਦੀ ਦੀ ਹੁਣ ਪੰਡਾ ਬਣਦੀ ਆ, ਨਹੀਂ ਤਾਂ ਫੇਰ ਚੱਕ ਕੇ ਬਾਹਰ ਕੱਢਣਾ ਪੈਣਾ ਸਾਨੂੰ ਇਹ, ਕਿਉਂਕਿ ਫਿਰ ਕੰਮ ਖਰਾਬ ਆ ਇਹਦਾ। ਗੰਨਾ ਬੀਜਣਾ ਆਪਾਂ ਨੇ, ਇਹਦੇ ਕਰਕੇ ਇਹ ਬਾਹਰੇ ਕੱਢਿਆ ਵਾ ਲੋਟ ਆ। ਮੈਂ ਕਿਹਾ ਵੀ ਇਹਨੂੰ ਬਾਹਰ ਕੱਢ ਦਈਏ, ਜਾਂ ਪੰਡਾ ਬਣਾ ਲਿਆ ਜਾਵੇ ਤਾਂ ਵੀ ਠੀਕ ਆ, ਸੁੱਕੇ ਤੇ ਇੱਕ ਅੱਧਾ ਦਿਨ। ਬਾਕੀ ਦੇਖਦੇ ਆ ਚਲੋ, ਜੇ ਕੋਈ ਇੱਕਣਾ ਪੰਡਾ ਚੱਕ ਲੈ ਗਿਆ ਤਾਂ ਵੀ ਠੀਕ ਆ, ਕੋਈ ਬਣਾ ਲੈ ਗਿਆ ਪੰਡਾ ਤਾਂ ਵੀ ਠੀਕ ਆ। ਜਿੱਕਣਾ ਕੰਮ ਲੋਟ ਆ ਗਿਆ ਉਕਣਾ ਹੀ ਉਕਣਾ ਜੀ। ਗੰਨਾ ਬੀਜਣੇ ਦੀ ਕੋਸ਼ਿਸ਼ ਕਰਨੀ ਆਪਾਂ ਨੇ। ਚਲੋ ਦੇਖਦੇ ਆ ਬਾਕੀ ਕਿੰਨਾ ਕੁ ਸਫਾਈ ਹੁੰਦੀ ਆ ਹੁਣ। ਦੱਲੀ ਉਹ ਕਿਹੜੀ ਮਸ਼ੀਨ ਚੱਲਦੀ ਆ,
ਚੈਨ ਵਾਲੀ ਆ।
ਉਹ ਵੀ ਭਰ ਲਾ।
ਬਣਾ ਦੇ ਸ਼ਾਹੀ ਇੱਧਰ ਆ ਵੀ ਹੁਣ ਹੈਂ।
ਕਢਾਉਣੇ ਆ, ਕਢਾਉਣੇ ਆ।
ਉਹ ਸ਼ਾਹੀ ਆ ਜਿਹੜੇ ਗਿੱਲੇ ਜਾਂ ਹੁਣੇ ਸਭ ਤੇਰੇ ਮਸ਼ੀਨ ਹੀ ਚੱਲਦੀ ਇੱਥੇ।
ਦਿੱਲੀ ਜ਼ਿੰਮੇਵਾਰੀ ਹੈ ਹੁਣ, ਦਿੱਲੀ ਆਪੇ ਭਰਾਵੇ ਚਾਹੇ ਨਾ ਭਰਾਵੇ।
ਦੱਲੀ ਕੈਪਟਨ
ਮੈਂ ਮੈਂ ਗੱਲ ਤੇ ਮੈਂ ਸੀ ਦਲ ਤੇ ਦਿੰਦਾ ਹੈਗਾ, ਮੈਂ ਕਿਹਾ ਦਿੰਦਾ ਮੈਂ ਜਦ ਕਿਹਾ ਜਦ ਮਿਲਦੇ ਨਹੀਂ ਹੈਗਾ।
ਦਿੱਲੀ ਦਿੱਲੀ ਮੈਂ ਚਾਰਜ ਦਿੱਲੀ ਨੇ ਸੰਭਾਲਿਆ ਹੋਣਾ ਚਾਰਜ।
ਹੈਂ
ਜੇ ਮੈਂ ਕਿਹਾ ਤਾਂ ਬਹੁਤ ਫੋਨ ਆ ਗਈ ਸੀ ਨੇ ਪੜਾ ਲਾ, ਚਲੋ ਪੜਾਈ ਨਹੀਂ ਹੈਗੇ ਨੇ।
ਫੋਰ ਬਾਈ ਫੋਰ ਤੇ ਵੀ ਦੱਲੀ ਔਖੀ ਵੱਢ ਹੋਣੀ ਤੇ ਗਿੱਲਾ ਜ਼ਿਆਦਾ ਤਾ, ਜਦ ਗਿੱਲਾ ਜ਼ਿਆਦਾ ਤਾ ਉਹਨੂੰ ਕਿਆ ਹੋ ਗਿਆ, ਖਰਾਬ ਹੋ ਗਈ ਉਹ।
ਬਾਤ ਹੋਣੀ ਸੀ
ਪਤਾ ਨਹੀਂ ਕੀ ਹੋ ਗਿਆ।
ਤਾਂ ਵੀ ਜਾਣਾ
ਹੈਂ
ਲਾ ਲਾ ਚਾਹ ਪੀਣੀ ਤੂੰ, ਚਾਹ ਦਾ ਟਾਈਮ ਆਉ।
ਆ ਜੰਨੀ ਕੀ ਗੱਲ।
ਨਾ ਚਾਹ ਖੜਖੜਾ ਕੇ ਥੋੜੋ ਪੀਣੀ ਆ,
ਹਾਂ, ਇਹ ਐਂ ਕਰਾ ਹੁਣ ਲੱਗੇ ਬਸ ਫਿਰ
ਫੇਰ ਤਾਂ ਪੀ ਲਈ ਚਾਹ।
ਇਹ ਕੰਮ ਹੋ ਰਿਹਾ ਵਾ।
ਲੱਗੇ ਆ ਚਲਾਉਣ ਹੁਣ, ਫੇਰ ਉਹ ਲੱਗਿਆ ਓਗਰ ਜਾ ਲਾਉਣ। ਉਹ ਦੱਲੀ ਸੇਠ
ਖਰਾਬੀ ਹੋਈ ਹੋਣੀ ਮਾੜੀ ਮੋਟੀ
ਹੋਊਗੀ ਖਰਾਬੀ ਕੋਈ ਤਾਂ ਹੀ ਖੜੀ ਆ, ਐ ਵੜਦੀ ਫਿਰਦੀ ਗਿੱਲੇ ਚ ਦੱਲੀ।
ਮਸ਼ੀਨਰੀ ਆ, ਹੋਈ ਜਾਂਦੀ ਫਿਰ।
ਹਾਂ ਹਾਂ ਠੀਕ ਆ, ਉੱਥੇ ਜਾ ਕੇ ਦੇਖੀ ਤੂੰ ਹਰੀ ਜਾਂਦੇ।
ਹਾਂ
ਮੈਂ ਇਹਨਾਂ ਬੁੱਕ ਕੱਢਣ ਤਾਂ ਵਿੱਚ ਚੱਲਣ ਦੇ।
ਹਾਂ ਮੈਂ ਕਹਿੰਦਾ ਤੇਲ ਲੈ ਕੇ ਆਈ ਆ।
ਐਨੀ ਦੇ।
ਹੂੰ ਠੀਕ ਹੈ ਇੱਧਰ।
ਕਿਆ ਚੀਜ਼ ਹੈ?
ਆਹਾ ਉਹਨਾਂ ਕੰਮ ਦਾ ਨਹੀਂ ਮਾਰਿਆ ਯਾਰ ਉਹਨੇ।
ਮਾਰਨਾ ਕਿਆ, ਲੋਕਾਂ ਨੇ ਵੱਢ ਲੈਣਾ ਤਾਂ ਤੂੰ ਤਾਂ ਫੁੱਦੂ ਕੰਮ ਕਰਦੇ ਆ ਨਾ।
ਉਹ ਗੰਨਾ ਬੀਜਣਾ ਨਹੀਂ ਤਾਂ ਮੈਂ ਲੋਕਾਂ ਨੂੰ ਕਿ ਮੇਰੇ ਕਹਿੰਦਾ ਮਹੀਨਾ ਵੱਢੀ ਜਾਂਦੇ।
ਹੁਣ ਕਿਹੜਾ ਦੋ ਚਾਰ ਦਿਨ ਨਹੀਂ ਤੁਹਾਡਾ ਚੱਕ ਹੋਣਾ ਇਹ।
ਫੇਰ ਫੇਰ ਚਾਰ ਦਿਨ ਯਾਰ ਮੇਰੀ ਗੱਲ ਸੁਣ ਲੈ, ਜੇ ਨਾ ਫੇਰਦਾ
ਦੇਖ ਆ ਚਾਰ ਦਿਨ ਵਿਹਲਾ ਨਹੀਂ ਹੋਣਾ ਖੇਤ ਤੇਰਾ।
ਉਹ ਤਾਂ ਹੋਣਾ ਹੀ ਨਹੀਂ, ਫੇਰ ਜੇ ਛੱਡ ਦਿੰਦਾ ਉਹ ਤੇ ਬਾਅਦ
ਉਹ ਹੁਣ ਹੈ ਕਿਹੜਾ ਤਾਂ ਪਿੰਡ ਦੇ ਅੱਧੇ ਦਾ ਪਿੰਡ ਨੇ ਇਕੱਠੇ ਕਰ ਲਏ ਤੁਹਾਡੇ ਇਹ।
ਲਾ ਕਹਿੰਦਾ ਹੈ ਕਿਹੜਾ ਦਾ
ਦੋ ਕੱਲ ਦਾ ਦਿਨ ਵਿੱਚ ਸਾਫ਼ ਹੋ ਜਾਣੇ ਤੇ
ਮਾਰੋ ਮਾਰ ਲੱਗੇ ਤੇ
ਕਾਤੇ ਨਹੀਂ ਤੇ ਹੈਗੇ
ਹਰੇ ਜ਼ਿਆਦਾ ਤੇ
ਆਇਓ ਨਹੀਂ ਹੋਰ ਕਿਤੇ, ਆਇਓ ਨਹੀਂ ਹੋਰ ਕਿਤੇ।
ਹੈਂ।
ਹਾਂ ਹੈ ਨਹੀਂ ਨਾ ਉਹ।
ਆਹੀ ਲਿਆ ਛੱਡ ਦਿੰਦੇ, ਜਿਹੜਾ ਲਿਆ ਬੰਦੇ ਲਿਆ ਕੇ ਚੱਕ ਕੇ ਛੱਡ ਦਿੰਦੇ।
ਲੈ ਬਾਜੋ ਕਾ ਨਾ ਕਹੀ ਜੋ ਕੋ ਸੁੱਕਾ ਖਾ ਦੂੰਗੇ ਟੰਬੇ।
ਆ ਆ ਹਰਾ ਹੀ ਪਿਆ ਆਹ, ਜਿਹੜਾ ਵੱਢਿਆ ਹੋਇਆ
ਹਾਂ
ਇਹ ਥੋੜੋ ਜਿਹੜੇ ਖੜੇ ਆ ਹੁਣ, ਜਿਹੜਾ ਖੜੇ ਆ ਝੁੰਡੇ ਜੇ
ਚਾਰ ਦੋ ਦਿਨ ਤਾਂ ਖਾਈਓ ਜਾਣਾ।
ਫੇਰ ਮੈਂ ਤੇ ਛੜਾ ਲੈਂਦੇ ਸਾਈ ਪਰ, ਕਹ ਭਾਈ ਤਿੰਨ ਦਿਨ ਚ ਖੇਤ ਖਾਲੀ ਹੋਊਗਾ ਤੇਰਾ।
ਉਹ ਬਾ ਹੋ ਜਾਣਾ ਤਾਂ ਯਾਰ
ਹੋ ਜਾਣਾ ਨਹੀਂ ਤਾਂ ਫੇਰ ਖਾਲੀ ਚਾਹੀਦਾ ਤਾਂ। ਹੁਣ ਤਾਂ ਕੁਛ ਤਾਂ ਹੀਲਾ ਕਰਨਾ ਹੀ ਤਾਂ ਯਾਰ, ਹੁਣ ਕਰੀਏ ਕਿਆ? ਗੰਨਾ ਬੀਜਾਂ ਕਰਕੇ ਹੁਣ ਦੋ ਦਿਨ ਸੁੱਕੂਗਾ, ਪਰਸੋਂ ਤੇ ਬਾਅਦ ਜੇ ਕੋਈ ਚੱਕ ਲੇਗਾ ਠੀਕ ਹੈ, ਨਹੀਂ ਆਪ ਕੱਢੂੰਗਾ ਬਾਹਰ।
ਅੱਗ ਲਾ ਦੀ ਨਹੀਂ।
ਹਾਂ ਅੱਗ ਲਾ ਦੀ ਉੱਥੇ
ਹਾਂ
ਤੇ ਬਾਹਰ ਆਪ ਕੱਢ ਕੇ ਸਿੱਟੂਗਾ, ਬਾੜੇ 'ਚ ਢੇਰ ਲਾ ਦੂੰਗਾ, ਹੋਰ ਕਿਆ ਆਹੀ ਹੋਊਗਾ।
ਹੋਰ ਪਾਸੇ ਲਾ ਰਹੀ ਹੋਈ ਨਾ ਉੱਥੇ ਚੂਹਿਆਂ ਨੂੰ ਕੰਮ ਛੇੜਦੀ ਪਝੱਤਰ ਚੂਹੇ ਬਣਨੇ ਇਹਦੇ ਵਿੱਚ ਆ ਕੇ ਗਰੇ ਵਿੱਚ
ਲਵਾਣੀ ਵਾਲੇ ਦੇ ਤਾਂ ਸਾਹ ਕਿੱਥੇ ਗਰੇ ਚ ਨਹੀਂ, ਅਸੀਂ ਤਾਂ ਕਹਿੰਦੇ ਵੀ ਉੱਧਰ ਕੱਢ ਦੇ, ਕੋਈ ਇੱਧਰ ਕੱਢ ਦੇ, ਹਾਂ ਹਾਂ ਇੱਕ ਦਾ ਇੱਕ ਦਾ ਕੱਢ ਦੇ ਇੱਧਰ ਲੱਗ ਲੱਗ
ਭਰ ਕੇ ਨਦੀ ਵਿੱਚ ਸਿੱਟਣਾ ਪੈਣਾ ਟਰੇਲੇ ਤੁਹਾਨੂੰ ਇਹ।
ਉਹ ਬਾੜੇ 'ਚ ਸੁੱਟ ਦੇਣਾ, ਬਾੜੇ 'ਚ ਲਾ ਦੇਣਾ ਗਰਾ, ਕੋਈ ਟੁੱਕ ਲੂੰਗਾ ਉੱਥੇ ਕਿ ਬਥੇਰਾ।
ਉਹ
ਅੱਗੇ ਮੈਂ ਉੱਥੇ ਲਾਤਾ, ਲੈ ਤੇਰੇ ਕਹੇ ਤੇ ਨਹੀਂ ਟੁੱਕਣਾ।
ਚੁੱਕਣਾ ਕੀ ਨੇ ਪਝੱਤਰ ਪਝੱਤਰ ਸੱਪ ਫਿਰਦੇ ਉੱਥੇ ਪਿੰਡ ਪਿੰਡ ਵਿੱਚ ਵਾਲੇ।
ਸਾਰੇ ਕੱਟੇ ਨੇ।
ਮੈਂ ਉੱਥੇ ਲਾਤਾ ਇੱਕ ਵਾਰ ਬੂਟਿਆਂ ਦੀ ਜੜਾਂ 'ਚ ਪਰਾਰ ਜੇ, ਸਾਰੀ ਚੱਕ ਲੈ ਗਏ ਉਹ।
ਆਹੋ ਬਾਹਰ ਤਾਂ ਚੱਕ ਲੈਣਾ, ਹੁਣ ਘਰ ਤੇ ਥੋੜੋ ਚੱਕਣਾ ਉਰੇ।
ਸਾਡੇ ਨੰਬਰ
ਘਰ ਤੇ ਚਕਾ ਦੇਣਾ ਕਿਸੇ ਨੂੰ ਚਾਹੀਦਾ ਭਾਈ, ਖੁੱਲੀ ਛੂਟ ਆ।
ਨਹੀਂ ਜਿਗਣਾ ਉਰੇ ਕਿਤੇ ਲਾਗ ਪਰ ਲਾ ਦੇ ਕਿਤੇ ਸਾਈਡ ਜੀ ਨੂੰ ਹੋਊਗਾ।
ਉਹ ਉਹਦੇ ਵਾਲੇ ਬਥੇਰੇ ਆਉਂਦੇ ਆ ਤੇਰੇ ਕਿਆ ਕਹਿੰਦੇ ਸੁੱਕ ਵਾਲੇ ਸਿਆਲ 'ਚ,
ਹਾਂ ਬਹੁਤ
ਬਾਈ ਸਾਨੂੰ ਸੁੱਕ ਨੂੰ ਚਾਹੀਦਾ, ਪੱਤੀ ਥੋੜੀ ਲੈ ਕੇ ਜਾਂਦੇ ਆ।
ਕੋਈ ਸੜਕ ਪਰ ਲਾ ਦੀ ਕਿਤੇ।
ਫਿਰ ਦੇਖਦਾ ਕਿ ਕੱਲ ਨੂੰ ਟਰੇਲਾ ਭਰ ਲਾ ਉਰੇ।
ਭਰਾਉਣਾ ਹੀ ਆ ਪਰਸੋਂ ਨੂੰ, ਜੇ ਨਾ ਚੱਕ ਕੇ ਲੈ ਕੇ ਫਿਰ ਤਾਂ ਆਪ ਟਰਾਲਾ ਹੀ ਭਰਨਾ, ਹੋਰ ਕਿਆ ਕਰਨਾ। ਇਹ ਫਲਾਂ ਗੱਲ ਇਕੱਠੀ ਕਰਕੇ ਟਰਾਲਾ ਭਰੀ ਜਾਣਾ ਬਸ ਭਈਏ ਰੱਖ ਕੇ।
ਫੜਾ ਨਾ ਕਾਹਨੂੰ ਇੱਕ ਨੇ ਪੰਜਿਆਂ ਨਾਲ ਇਕੱਠੀ ਕਰ ਲਾ।
ਪੰਜਿਆਂ ਗੱਲ ਨਹੀਂ ਇਕੱਠੀ ਹੋਣੀ ਹੈਗੀ, ਪੰਜਿਆਂ ਗੱਲ ਤਾਂ ਉਹਨਾਂ ਨੇ ਬਹੁਤ ਟਾਈਮ ਲਾ ਦੇਣਾ।
ਫੜਾ ਨਾਲ ਫੇਰ ਮਿੱਟੀ ਆਈ ਜਾਂਦੀ ਸਾਲੀ ਵਿੱਚ,
ਨਾ ਨਾ ਉੱਪਰ ਉੱਪਰ ਤੇ ਖਿੱਚ ਲੈਣਾ,
ਉਹ ਰੱਸੀ ਵਾਲਾ ਜੁਗਾੜ।
ਰੱਸੀ ਵਾਲਾ ਤਾਂ ਨਹੀਂ ਲੋਟ ਆਉਣਾ, ਉੱਪਰ ਉੱਪਰ ਤੇ ਖਿੱਚ ਲੈਣਾ।
ਉਹ ਨਹੀਂ ਲੋਟ।
ਉਧਰੋਂ ਫੇਰ ਖੜ ਗਈ ਵਿਚਾਰੀ, ਮੈਨੂੰ ਨਹੀਂ ਲੱਗਦਾ ਅੱਜ ਸਿਰੇ ਲਾਉਂਗੀ ਕਹਾਣੀ।
ਪੈਸੇ ਦਾ ਹੀ ਰੌਲਾ ਪੈਂਦਾ,
ਹੁਣ ਤਾਂ ਖਾਸੇ ਜਣੇ ਘੇਰੀ ਖੜੇ ਆ।
ਢੇਰੀ ਤਾਂ ਖੜੇ ਜਦੇ ਖਰਾਬ ਹੋ ਜਾਂਦੀ, ਜਦੇ ਚੱਲ ਪੈਂਦੀ ਆ।
ਹਾਂ,
ਚੱਲ ਪਈ ਚੱਲ ਪਈ, ਤੈਨੂੰ ਕਿਹਾ ਨਹੀਂ
ਚੱਲ ਵੀ।
ਪੈਸੇ ਉਸਾ ਕਰਕੇ ਹੋਣਾ।
ਉਹ ਨਹੀਂ
ਆਲਾ ਪੜਾ ਲੈਂਦਾ ਆਲਾ ਜੇ ਸਾਲੀ ਵੱਧਦਾ ਤਾਂ ਘੱਟ ਦੱਸਦਾ ਹੈ।
ਉਹਨਾਂ ਉਹ ਮਾਰਨੇ ਵੱਢ ਕੇ ਟਾਈਮ ਨਹੀਂ ਲਾਉਂਦੀ, ਪਰ ਇੱਥੇ ਆਏ ਤੇ ਪਤਾ ਲੱਗੂ ਵੀ ਤਾਂ ਕਟਰ ਕਿੰਨੇ ਫੁੱਟ ਦਾ ਹੈ। ਕੰਮ ਲੋਟ ਆ ਇਹਦਾ, ਜੇ ਪਿਛਲੇ ਸਾਲ ਹੁੰਦੀ ਮੈਂ ਕਹਿੰਦਾ ਸੱਤ ਤਾਂ ਨਹੀਂ ਯਾਰ, ਜ਼ਿਆਦਾ ਲੱਗਦਾ ਮੈਨੂੰ, ਦਸ ਦਾ ਲੱਗਿਆ।
ਸੱਤ ਕੁ ਫੁੱਟ ਦਾ ਹੋਣਾ
ਬਾਕੀ ਕੋਲ ਆਏ ਤੇ ਦੇਖਦੇ ਆ ਕਿੰਨੇ ਫੁੱਟ ਦਾ।
ਹਾਂਜੀ।
ਇੰਨਾ ਕੁ ਹੋਊਗਾ।
ਮਾੜਾ ਮੋਟਾ ਵੱਧ ਹੋਊਗਾ ਅੱਠ ਦਾ ਹੋਊ।
ਜਦ ਆ ਇਹਨੇ ਛੱਟਾ ਹੁਣ ਤੇ ਡਾਇਆ ਤਾਂ ਲਿਆਇਆ ਨਹੀਂ।
ਦੇ ਕੇ ਆਉਣਾ। ਬਾਹਰ ਵੀ ਦੇ ਦੂੰਗਾ ਡਾਏ ਨੂੰ ਦੇ। ਡਾਏ ਦਾ ਮੈਂ ਛਿੱਟਾ ਥੋੜੋ ਦੇਣਾ, ਸਪਰੇਅ ਕਰਨੀ ਡਾਏ ਦੀ। ਉੱਪਰ ਘੋਲ ਕੇ ਰੱਖ ਦੇਣਾ, ਦੋ ਤਿੰਨ ਘੰਟੇ ਬਾਅਦ ਹੋ ਜਾਣਾ ਵਿੱਚੇ ਡਾਇਆ ਵਿੱਚੇ ਸਾਰਾ ਕੁਝ ਸਪਰੇਅ ਕਰਨੀ। ਚੱਲ
ਨਾ ਬਈ ਫੁੱਲ ਭਰਤਾ ਪਾਣੀ ਦਾ ਹੈ।
ਪਾਣੀ ਜ਼ਿਆਦਾ ਲੱਗ ਗਿਆ ਯਾਰ।
ਪਾਣੀ ਜਗਦੀਪ ਕਿੰਨੀ ਨੂੰ ਕੱਢ ਦੇਣਾ ਦਾ, ਪਰ ਹੁਣ ਨਾ ਕੱਢੀ, ਹੁਣ ਤਾਂ ਛੱਟਾ ਦੇਣ ਲੱਗਿਆ। ਰਾਤੇ ਰਾਤ ਪੀ ਜਾਣਾ ਇਹਨੇ। ਆਹ ਆਹ ਬਾਕੀ ਆਇਆ ਮੁੰਡਾ ਹੌਰਨ ਮਾਰਦਾ ਆਉਂਦਾ ਹੌਰਨ।
ਇਹਨੂੰ ਰਲਾਵਾਂ ਕਿੱਦਾਂ? ਥੈਲਾ ਲੈ ਕੇ ਆ ਬਾਹਰ।
ਹੋ
ਇਹਨੂੰ ਰਲਾਵਾਂ ਕਿੱਦਾਂ ਹੁਣ?
ਕਿੱਕਣਾ ਕਹਿ ਰੋਣਾ
ਸਾਰੀਆਂ ਚੀਜ਼ਾਂ ਰਲਾ ਕੇ
ਵਿੱਚੇ ਰਲਾ ਲਾ ਬਾਲਟੀ ਦੇ,
ਇੰਨਾ ਕੁਛ
ਰਲ ਜਾਣਾ। ਲਫਾਫੇ ਚ ਰਲਾ ਲਾ,
ਇੱਥੇ ਜੇ ਪਾ ਦੇਣਾ ਥੋੜਾ ਜਿਹਾ।
ਪਾ ਦੇ। ਪਾਣੀ ਨਿਕਲਦਾ ਜਾਣਦਾ ਜਗਦੀਪ ਕਿੰਨੀ ਚ ਪੈਣਾ ਕੱਢ ਦਿੰਦਾ
ਖੜਾ ਰਹਿਣ ਦੇ, ਸਾਲਾ ਸੁੱਕ ਜੂਗਾ।
ਨਾ, ਸੁੱਕਦਾ ਜਾਣਾ।
ਛੇਤੀ ਜੰਮ ਜੂ, ਨਹੀਂ ਜਾਨਵਰਾਂ ਨੇ ਚੁੱਕ ਲੈਣਾ ਉਹ।
ਹੂੰ ਹੂੰ ਇਹ ਥੈਲੇ ਚ ਲਫਾਫੇ ਚ ਰਲਾ ਲਾ। ਉਹ ਸਮਾਨੇ ਬਹੁਤ ਚੱਕੀ ਫਿਰਦਾ।
ਕਿਰਾਇਆ ਸਾਰਾ ਸਮਾਨ ਤੇ ਖਾਸਾ ਸਮਾਨ ਆ, ਮਸਾ ਮੇਥੇ ਮੂਥੇ ਦਾ ਵਗੈਰਾ।
ਹੂੰ
ਮਾਜੇ ਸਾਲਾ ਪੂਰਾ ਨਾ ਹੋਇਆ ਛਿੱਟਾ, ਕਈ ਵਾਰੀ ਛਿੱਟਾ ਹੀ ਨਹੀਂ ਆਉਂਦਾ। ਆ ਤਾਂ ਜਾਂਦਾ ਪਰ
ਕਿੰਨਾ ਬਰਸੀਨ?
ਡੇਢ ਕਿਲੋ
ਬਹੁਤ
ਭਾਈ ਯਾਰ ਆਇਆ ਗੋਭੀ ਘਰੋਂ ਚੱਕ ਲਿਆ ਫਿਰ ਤੂੰ ਆ ਚਲ ਕੇ
ਨਾ ਨਾ ਠੀਕ ਆ। ਉਹ ਉਧਰ ਥੋੜਾ ਜਿਹਾ ਜਿੱਧਰ ਨੀਵਾਂ ਕਹਿੰਦੇ ਤੇ ਉਧਰ ਉੱਚਾ ਏ, ਇੱਧਰ ਨੀਵਾਂ ਹੋ ਗਿਆ।
ਇੱਧਰ ਉੱਚਾ। ਹਾਂ
ਦੇਖ ਲੈ, ਤੂੰ ਕਹਿੰਦਾ ਉਧਰ ਨੀਵਾਂ ਏ, ਇਹਦੇ ਵਿੱਚੇ ਰਲਾ ਲਾ।
ਹੂੰ।
ਇਹ ਲਫਾਫੇ ਚ ਰਲਾ, ਬੜੇ ਚ ਪੱਟਿਆ ਪਤਾ ਨਹੀਂ, ਐ ਦੇਖ ਲਾ ਬਈ, ਝਟੇਰੀ ਕਰਕੇ ਰਲਾ ਲਾ ਸਾਰਾ ਕੁਝ। ਚੱਲ ਰਲਾ ਕੇ ਆਪਣਾ ਫੇਰ ਬਾਲਟੀ ਚ ਪਾ ਲਾ, ਬਸ ਦੇ ਦੇ ਛੱਟਾ। ਇੰਨਾ ਕੁ ਕੰਮ ਆ। ਹੋਰ ਹੋਰ ਬੰਦਰ ਇਹਦਾ ਬਰਸੀਨ ਬੀਜ ਹੋ ਗਿਆ ਅੱਜ ਕਿ ਨਹੀਂ?
ਮੈਂ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਜੀਤਾ ਬਾਈ ਇਹ ਦਾ ਫੋਨ ਤਰ ਕੇ ਹੀ ਆ ਗਿਆ। ਮੈਂ ਕਿਹਾ ਇਹਨਾਂ ਅੱਠ ਗਈ ਹੁਣ।
ਹਾਂ
ਕਹਿੰਦਾ ਆ ਜਾਣੀ ਫਿਰ ਸਾਢੇ ਦਸ ਵਜੇ।
ਹਾਂ, ਰਾਤ ਵਾਲੀ ਮਸ਼ੀਨ ਲਾਈਟ।
ਰਾਤ ਨਹੀਂ, ਦਿਨ ਮਾ ਸਵੇਰੇ ਆਲੀ ਪਹਿਲਾਂ ਇੱਕ ਵਾਰੀ, ਫਿਰ ਅੱਠ ਗਈ।
ਅੱਛਾ ਤੜਕੇ ਨੂੰ
ਹਾਂ, ਦਿਨ ਚੜੇ ਹੀ ਕਹਿੰਦਾ ਜਨਰੇਟਰ ਨਾਲ ਲਾਈ, ਕਹਿੰਦਾ ਆ ਜਾਣੀ ਸਾਢੇ ਦਸ, ਪੂਰਾ ਦਸ ਵਜੇ ਆ ਗਈ ਫਿਰ ਸਾਢੇ ਦਸ, ਸਾਢੇ ਤਿੰਨ ਭੱਜ ਗਈ।
ਉਹ ਤਾਂ ਸਾਢੇ ਦਸ, ਹਾਂ ਸਾਢੇ ਤਿੰਨ ਭੱਜ ਗਈ। ਕੱਲ ਵੀ ਸਾਢੇ ਦਸ ਦੀ ਟਾਈਮ ਆ ਹੁਣ।
ਕੱਲ ਵੀ ਸਾਢੇ ਦਸ ਤੇ ਫਿਰ ਚੱਕ ਦੂ ਗੰਨੇ ਕੋ ਤਾਂ ਭਾਤੇ ਦੋ ਕਿੱਲੇ ਮੈਂ ਉੱਧਰ ਚੱਲਦੀ ਝੱਲੀਆਂ।
ਹੁਣ ਸਾਢੇ ਦਸ ਵਾਲਾ ਟਾਈਮ ਹੋ ਗਿਆ। ਕਬੂਤਰ ਨਹੀਂ ਬੈਠਦੇ।
ਕਬੂਤਰ ਨਹੀਂ ਵਹਿੰਦੇ, ਮਿੱਟੀ 'ਚ ਫਰਕ, ਉਹਦਾ ਫਰਕ ਪੈ ਗਿਆ ਕਬੂਤਰ
ਫੋਰ ਬਾਈ ਫੋਰ ਮਸ਼ੀਨ ਚੱਲਦੀ ਦੇਖਿਆ?
ਨਹੀਂ, ਮੈਂ ਨਹੀਂ ਗਿਆ ਹੈਗਾ।
ਦੇਖੀ ਨਹੀਂ?
ਕਿਹਦੇ ਚੱਲਦੀ ਆ ਹੁਣ?
ਮੇਰ ਸਿੰਘ ਨੇ ਕੱਲ੍ਹ ਤੇਰੇ ਲਾਗ ਆਉਣੀ ਇੱਥੇ।
ਇਹਨਾਂ ਤੇ ਕੱਲ੍ਹ ਵੱਢੂਗੀ ਫਿਰ।
ਹਾਂ ਨੇਰੀਆਂ ਠਾਲਦੀ ਆ।
ਠੀਕ ਆ,
ਫੋਰ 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 ਕੇ ਚੈਨ ਵਾਲੀ?
ਨਾ ਫੋਰ ਬਾਈ ਫੋਰ ਨਹੀਂ, ਚੈਨ ਵਾਲੀ
ਚੈਨ ਵਾਲੀ ਪੌੜੀ ਪੂਰੀ ਕਹੀ।
ਚੈਨ ਵਾਲੀ ਵਧੀਆ ਮਸ਼ੀਨ ਹੈ, ਸੁੱਕੇ ਮੇ ਵੱਢੀ ਆ, ਇਹ ਪਾਣੀ ਮੇ ਵੱਢੀ ਆ।
ਬਹੁਤ ਯਾਰ, ਉਹ ਤਾਂ ਕਣਕ ਵੱਢਣ ਨੂੰ ਬਹੁਤ ਲੋਟ ਆ।
ਹੋਰ
ਜਿੱਕਣਾ ਹੁਣ ਬੂਟਿਆਂ ਵਿੱਚ ਆਪਣੇ ਕਣਕ ਬਹੁਤ ਵੱਢਦੀ, ਮੜਾਈ ਬਹੁਤ ਆ,
ਹਾਂ,
ਹੂੰ
ਸੋਹਣੇ ਮੁੜ ਜਾਂਦੀ ਚੈਨ ਕਰਕੇ।
ਬਹੁਤ ਉਹੀ
ਅੱਛਾ,
ਹਾਂ,
ਉਹੀ ਫਾਣ ਚ ਘੁੰਮੀ ਜਾਂਦੀ, ਉਹੀ ਫਾਣ ਚ।
ਉੱਥੇ ਹੀ ਘੁੰਮ ਜਾਂਦੀ ਆ
ਤੇ ਠੀਕ ਹੈ ਸੌਦਾ ਉਹ, ਪਰ ਉਹ ਟਰੈਲੀ ਚਾਹੀਦੀ ਲੱਗ ਲਿਆਉਣੇ ਜਾਣੇ ਨੂੰ,
ਉਹਨੇ ਸਾਰੇ ਸੋਨਾ ਚੱਕਦਾ ਝੱਲੀਆਂ ਵਾਲਾ।
ਟਰਾਲੀ, ਉਹਦੇ ਪਿੱਛੇ ਨੂੰ ਪੈਂਦਾ ਬੰਬੂ, ਜੀਰੀ ਕਣਕ।
ਅੱਛਾ,
ਪਿੱਛੇ ਨੂੰ ਪੈਂਦੀ ਉਹਦੀ।
ਹਾਂ,
ਬਾਕੀ ਦੇ ਚਾਰੇ ਪਾਸੇ ਘੁੰਮਦੀ ਕਈਆਂ ਦੇ ਬੰਬੂ ਜਾ।
ਕਈਆਂ ਦੇ ਲੰਬੇ ਹੋਣੇ, ਉਹਦੇ ਲੰਬਾ ਘੱਟ ਆ, ਉਹਦੇ ਪਿੱਛੇ ਨੂੰ ਪਾਇਆ ਜਿੰਨੀਆਂ ਨੂੰ ਪਾਇਆ ਹੁਣ।
ਉਹ ਠੀਕ ਆ, ਉਹ ਵੀ ਤਾਂ ਕਿਹਾ
ਹੂੰ, ਉੱਚਾ ਨਹੀਂ ਹੈਗਾ, ਨੀਵਾਂ ਏ।
ਆਪਾਂ ਨੂੰ ਉੱਚਾ ਨਹੀਂ ਹੈਗਾ। ਅੱਛਾ, ਚਲੋ ਕੋਈ ਚੱਕਰ ਨਹੀਂ। ਇੰਨੇ ਕੁ ਝਾੜ ਵੀ ਨਾਲ ਕਿੰਨੇ ਕੁ ਹੈ, ਉਹ ਕਿਹੜੇ ਵੱਢਣ ਭਰਦੇ ਕਿਸੇ ਦੇ।
ਨਾ ਦੂਰ ਬਿੱਡ ਦੇ ਬਗੈਰ ਤਾਂ ਆਈ ਜਾਂਦੇ ਹੁਣ।
ਹਾਂ, ਬੈੱਡ ਦੇ ਬਗੈਰ ਤਾਂ ਆ ਜਾਣਾ ਉਹ ਤਾਂ ਹੀ ਪੈਂਦੇ ਜੇ ਬੈੱਡ ਦੇ ਬਗੈਰ ਆਉਂਦੇ ਆ। ਪਰ ਹੈ ਨਜ਼ਾਰਾ ਬਹੁਤ ਆ, ਖੱਤੀਆਂ ਗਿੱਲੀਆਂ ਤੀਆਂ, ਭੱਜਦੀ ਆ ਕੁਛ,
ਤੋਰਾ ਬਹੁਤ ਹਲਾ, ਬਹੁਤ ਭੱਜਦੀ ਐ।
ਬਹੁਤ ਭੱਜਦੀ ਆ। ਉਹਨੇ ਸਾਰੀ ਝੱਲੀਆਂ ਸਾਰੀ ਚੱਕਤੀ
ਹਨੇਰੀ ਠਾਲੀ ਪਈ ਆ ਸਾਰੀ, ਚੱਕਤੀ ਪਰਲੇ ਪਾਸੇ।
ਚੱਕ ਤੇ ਹੁਣ ਯਾਰ ਸਵੇਰ ਦੀ ਚੱਲਦੀ ਉੱਥੇ
ਆ ਮੈਂ ਸਿੰਘ ਵਾਲੇ
ਹੁਣ ਮੇਰ ਸਿੰਘ ਯਾਰ, ਮੇਰ ਸਿੰਘ ਦੇ ਵੱਢੂਗੇ ਕੱਲ ਨੂੰ
ਔਰੇ
ਨਿੱਤਰਾਂ ਦੇ
ਉਰੇ, ਫੇਰ ਨੇਤਰ ਬਾਈ ਦੇ।
ਤੇ ਨੇਤਰ ਦੇ, ਜੇ ਹੋਰ ਕਿਸੇ ਦੇ ਗਿੱਲੇ ਹੋਏ ਉਹ ਵੀ ਵਢਾ ਲੂ ਆਪਣੇ।
ਕਾਲਾ
ਹਾਂ, ਕਾਲੇ ਦੇ
ਕਿਹੜੀ ਆ ਗਈ ਹੁਣ?
ਕਾਲੇ ਵਢਾ,
ਚੈਨ ਵਾਲੀ ਅੱਜ।
ਕਾਲੇ
ਕਾਲੇ ਚੱਲ ਪੈਣੀ ਹੁਣ।
ਹਾਂ, ਕਾਲੇ ਦੇ ਉਹ ਕਿੱਥੇ ਚੱਲਣੀ ਆ ਉਹ, ਜਿਹਨਾਂ
ਕਾਲੇ ਵੜਾ ਦੇਵੇ ਆਪਣੀ।
ਹਾਂ,
ਬਣਾ ਕੇ ਪਾਸੇ ਕਰੇ ਹੁਣ
ਆਹ ਕੋਲ ਆਈ ਵੀ ਆ।
ਕੱਲ ਨੂੰ ਕਹਿਣਾ ਵੇਚ ਕੇ ਜੀ ਲਿਆ ਇੱਕ।
ਨਹੀਂ। ਮੈਂ ਇੱਕ ਗੱਲ ਦੇਖੀ ਆ, ਕਣਕ ਚ ਲੋਟ ਆਪਣੇ।
ਹਾਂ, ਅੱਛਾ, ਬੂਟੇ ਵੱਟੇ ਚ ਵੀ ਲੋਟ ਆ ਇਹ।
ਹਾਂ ਹਾਂ, ਬਰਮਾ ਬੰਦ ਹੁੰਦਾ ਇਹਦਾ,
ਇਹਨੂੰ ਕਿਹੜੇ ਬਰਮਾ ਵਾਲੇ ਸਿੱਧਾ ਹਾਂ ਬੰਦ ਹੁੰਦਾ ਇਹ।
ਹੂੰ
ਪਾਉਣ ਵੇਲੇ ਖੋਲਦੇ ਬਸ।
ਹੂੰ
ਉੱਥੇ ਝੱਲੀਆਂ ਕੰਧ ਤੇ ਗੈਲ ਵੱਢੀ ਗਈ ਬਰਮੇ ਵਾਲੀ ਸਾਈਡ, ਮੈਂ ਕਰਕੇ ਨੇੜੇ ਤੇ ਵੜਤਾ।
ਕੱਢਦੀ ਕਿੱਥੇ ਨੂੰ ਹੈ?
ਬਰਮਾ ਚ ਬਾਅਦ ਚ ਆਪਣੇ ਪਰ ਲੱਗ ਜਾਂਦਾ ਆਟੋਮੈਟਿਕ,
ਬਾਅਦ ਚ ਬਰਮਾ ਘੁੰਮ ਜਾਂਦਾ ਇਹ, ਜਾਂ ਦਾਣੇ ਕੱਢਣੇ ਆ ਬਰਮਾ ਜਿੱਧਰ ਮਰਜ਼ੀ ਘੁਮਾ
ਆਟੋਮੈਟਿਕ ਲੱਗਦਾ
ਜਾ ਲਾ ਦੇਣਾ।
ਲਾ।
ਪਾਉਣਾ ਪਿੱਛੇ ਨੂੰ ਜਿੱਧਰ ਪੂੰਛ ਹੈ।
ਨਾ ਨਾ,
ਅੱਛਾ,
ਹਾਂ,
ਸਾਈਡਾਂ ਨੂੰ ਪੈਂਦਾ ਏ
ਕਿਆ
ਪਿੱਛੇ ਨੂੰ ਪੈਂਦਾ ਹੋਣਾ ਮੈਂ ਕਹਿੰਦਾ।
ਬਰਮਾ।
ਬਰਮਾ ਪੈਂਦਾ ਚ ਘੁੰਮਦਾ ਚਾਰੇ ਪਾਸੇ ਨੂੰ ਹੈ।
ਸਾਈਡ ਪਰ ਆ ਬਰਮਾ,
ਤੇ ਹੈ ਸਾਈਡ ਪਰ ਘੁੰਮਦਾ ਚਾਰੇ ਪਾਸੇ ਨੂੰ ਹੈ।
ਜਿਹੜੀ ਟਰਾਲੀ ਬੈਠੇ ਟਰਾਲੀ ਨਾਲ ਉੱਚਾ ਨਹੀਂ ਹੈਗਾ,
ਉਹ ਪਤੰਦਰਾ ਚਾਰੇ ਪਾਸੇ ਨੂੰ ਥੋੜੋ ਘੁੰਮਣਾ। ਜਿੱਥੇ ਬਰਮਾ ਚ ਫੋਨ ਆਏ ਦੁਨੀਆ ਦੇ ਰੋਗਰ ਆ,
ਨੀਵਾਂ ਏ
ਹਾਂ, ਅੱਛਾ, ਜਾਨੀ ਉਹ ਇਕੱਠਾ ਹੋ ਜਾਂਦਾ ਸਿੱਧਾ ਪਿੱਛੇ ਨੂੰ।
ਉੱਥੇ ਹੀ ਉਹਦੇ ਆ, ਉਹ ਇਕੱਠਾ ਰਹਿੰਦਾ ਪਿੱਛੇ ਹਰ ਵਕਤ ਆਏ।
ਠੀਕ।
ਉਸ
ਜਦ ਤੈਂ ਦਾਣੇ ਪਾਉਣੇ ਆ, ਜਦ ਨੂੰ ਸਿੱਧਾ ਕਰ ਲਾ ਆਪਣਾ।
ਚਾਹੋ ਇਹਦਾ ਫਰਕ ਹੈ ਵੀ ਆ ਪਿੱਛੇ ਨੂੰ ਹੈ ਨਾ, ਚਾਹੋ ਇੱਧਰਲੇ ਪਾਸੇ ਘੁਮਾ ਲਾ, ਚਾਹੋ ਇੱਧਰਲੇ ਪਾਸੇ ਘੁਮਾ ਲਾ, ਦਬੱਲੇ ਘੁੰਮਦਾ ਉਹ।
ਨਹੀਂ, ਉਹ ਸਿੱਧਾ ਹੀ ਕਰਤਾ ਤਾ ਯਾਰ।
ਉਹ ਪੰਮੇ ਕੋਈ
ਕਿੰਨੇ ਕੁ ਦਾ ਹੋਊਗਾ ਪ੍ਰੋਜੈਕਟ ਜਿਹਾ ਇਹ?
ਕਹਿੰਦੇ ਚਾਲੀ ਲੱਖ ਦੀ ਆ।
ਹੋਣੀ ਆ ਬਾਈ ਇਹ ਚੈਨ ਵਾਲੀ ਹੈ ਨਾ,
ਪਿੱਛੇ ਨੂੰ ਮਾਲ ਸਾਫ ਤਾਂ ਕੱਢਦੀ ਵੱਢ ਕੇ ਟੁੱਕੇ।
ਨਾ ਨਾ ਫੂ ਟੋਕੇ, ਪਰ ਰੇਟ ਵੀ ਬਹੁਤ ਆ ਵਢਾਈ ਦਾ।
ਟੋਕੋ ਕੱਢਦੀ ਆ।
ਹਾਂ, ਰੇਟ ਵੀ ਬਹੁਤ ਆ, ਪਚਵੰਜਾ ਸੌ ਰੁਪਏ ਕਿੱਲਾ
ਅੱਛਾ, ਆਹੋ ਰੇਟ ਵੀ ਦੀਦਾ ਚਾਲੀ ਲੱਖ ਪੂਰਾ ਵੀ ਕਰ ਦਊਗਾ ਇਹ ਦੇਖ
ਇੱਕ। ਆਏਂ ਵੀ ਦੇਖ ਲੈ, ਇੱਕ ਦਿਨ ਦਾ ਪਚਵੰਜਾ ਹਜ਼ਾਰ ਦਾ ਕੰਮ ਆ ਕਹਿੰਦਾ।
ਇੱਕ ਦਿਨ ਦਾ।
ਹਾਂ, ਦਸ ਕਿੱਲੇ ਵੜ ਦਿੰਦੀ ਆ, ਬਾਰਾਂ, ਫੇਰ ਸੱਠ ਹਜ਼ਾਰ ਰੁਪਏ ਦਾ ਇੱਕ ਦਿਨ ਦਾ ਕੰਮ ਹੋ ਗਿਆ।
ਆਹੋ, ਵੜਦੀ ਆ ਦਸ ਤਾਂ ਦਸ ਘੇੜ ਵੜਦੀਆਂ ਆਪਣੀਆਂ।
ਦਸ ਦਿਨ ਦਾ ਕਿੰਨੇ ਦਾ ਹੋਊਗਾ? ਛੇ ਲੱਖ ਦਾ।
ਵਰੇ ਨਾ ਬਾੜੂਗਾ ਤਾਂ ਹੁਣ ਗਿੱਲੇ ਵੀ ਬਾੜੂ, ਹੁਣ ਸੁੱਕੇ ਮੈਂ ਤਾਂ ਅਗਲਾ ਲਾਉਣ ਲੱਗਿਆ ਇਹਨੂੰ। ਠੀਕ ਨਹੀਂ
ਉਹ ਯਾਰ ਗਿੱਲੇ 'ਚ ਆਈ ਆ ਤਾਂ ਹੀ ਆਈ ਆ। ਹੁਣ ਉਰੇ ਇਹਨੇ ਘੱਟੋ ਘੱਟ ਕਹਿੰਦਾ ਵੀ ਪੰਦਰਾਂ ਵੀਹ ਕਿੱਲੇ ਹੈਗੇ ਆ।
ਉਹ ਤਾਂ ਉਹ ਤਾਂ ਰੋਜ਼ ਸੁੱਕਾ ਸੁੱਕਾ ਹੋਵੇ, ਮੀਂਹ ਪੈ ਜਾਵੇ।
ਹਾਂ,
ਹੁਣ ਤੂੰ ਐਂ ਦੇਖ ਲੈ ਬਈ ਬਹੁਤਾ ਨਹੀਂ ਤਾਂ ਉਰੇ ਇਹਨੇ ਲੱਖ ਰੁਪਏ ਦਾ ਕੰਮ ਕਰ ਦੇਣਾ।
ਕਰ ਦੇਣਾ।
ਵੇ ਫੇ ਇੱਕ ਹੋਰ ਵੀ ਹੈ, ਪੈਸੇ ਵੀ ਅਗਲਾ ਪਹਿਨਾਂ ਲਈ ਖੜਾ ਏ, ਆਧਾਰ ਵਾਲਾ ਕੋਈ ਨਹੀਂ ਹੈਗਾ, ਨਗਦ ਵਾਲੇ ਆ।
ਆਓ ਫਿਰ, ਆਓ ਫਿਰ। ਹਾਂ
ਨਾਲੇ ਪਹਿਲਾਂ ਏਰੀਆ ਪੁੱਛਣਾ ਵੀ ਤੇਰਾ ਪੂਰਾ, ਜੇ ਵੱਧ ਘੱਟ ਹੋਈ ਐ ਨਹੀਂ ਵੱਢਣੀ ਹੈਗੀ।
ਆਓ ਬਈ, ਠੀਕ ਹੈ।
ਜੇ ਕੀਲਾ ਇਹ ਤਾਂ ਛੇ ਵਿੱਘੇ ਦੇ ਪੈਸੇ ਦਿੰਦਾ ਹੋਊਗਾ ਅਗਲਾ ਵੀ ਬਾਈ ਬਾ ਮੇਰੀ ਵੱਢ ਦੇ।
ਹੂੰ ਹੂੰ ਠੀਕ ਹੈ,
ਆਹ ਹਾਲ ਆ ਹਨਾ। ਠੀਕ ਆ,
ਵਧੀਆ।
ਵਧੀਆ ਵਧੀਆ ਵਧੀਆ।
ਵੱਢ ਹੋਣੀ ਚਾਹੀਦੀ ਹੁਣ। ਜੇ ਹੁਣ ਮੁੰਜਰਾ ਬਣਾਉਣੀਆਂ ਪੈਣੀਆਂ, ਕੋਈ ਸਸਤੀਆਂ ਪੈਣੀਆਂ ਕਿਤੇ ਹੈ?
ਕੱਲ ਮੁੰਜਰਾ ਹੀ ਕਹਿੰਦਾ ਤਾਂ ਬਾਈ, ਕਹਿੰਦਾ ਮੁੰਜਰਾ ਭਈਆਂ ਨੂੰ ਮੁੰਜਰਾ ਕਹਿੰਦਾ ਤਾਂ ਯਾਰ ਮਹਿੰਗੀਆਂ ਬਹੁਤ ਪੈਣੀਆਂ, ਲੇਬਰ ਬਹੁਤ ਪੈਣੀ।
ਸਸਤੀਆਂ ਨਹੀਂ ਪੈਣੀਆਂ, ਉਹ ਮਹਿੰਗੀਆਂ ਪੈਣੀਆਂ। ਹੋਰ ਇਹਨਾਂ ਦਾ ਇਹ ਠੀਕ ਹੈ।
ਉਦੋਂ ਹੁਣ ਨਵੇੜ ਕੇ ਇੱਕ ਦਿਨ ਚ ਮਾਰਨਾ ਉਹਨੇ।
ਹਾਂ, ਵਧੀਆ ਹੈ।
ਚੱਲ
ਦੇਖਦੇ ਕੱਲ ਨੂੰ ਚੱਲਦੀ ਫਿਰ ਇੱਥੇ ਅਸੀਂ ਤਾਂ। ਤੂੰ ਤਾਂ ਆਇਆ ਪਾਇਆ ਦਰਸ਼ਨ ਹੈ।
ਹਾਂ, ਮੈਂ ਤਾਂ ਦਰਸ਼ਨ ਪਾਇਆ, ਦੂਰ ਤੇ ਹੀ ਪਾਏ, ਕੋਲ ਨਹੀਂ ਮੈਂ ਗਿਆ।
ਹੂੰ
ਲੇਕਿਨ ਅਸੀਂ ਜਾ ਕੁਛ।
ਹਾਂ,
ਇੱਥੇ ਹੀ ਬਣਦੀਆਂ ਇਹ,
ਆ ਕਲਾਸ ਵਾਲਿਆਂ ਦੀ ਉਹ ਆ ਮੋਰਿੰਡੇ ਵਾਲੀ।
ਮੋਰਿੰਡੇ ਵਾਲਿਆਂ ਦੀ ਹੈ, ਉਹਨਾਂ ਉੱਥੇ ਹੀ ਬਣਦੀਆਂ।
ਹਾਂ, ਲਿਆ ਇੱਕ ਉੱਥੀ ਤੇ ਚੱਲ, ਹੋ ਲਿਆਈਏ ਇੱਕ ਕੇ ਚੱਲ।
ਹੂੰ ਹੂੰ।